ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ। ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਤੇ, ਸੜਕਾਂ ਪੱਟਤੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈਂ, ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈਂ, ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈਂ, ਆ ਸਾਡੇ ਵਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ। ਕੀ ਗੱਲ ਹੈ?
ਉਹਨਾਂ ਦੀ ਬਣਾ, ਇਹਨਾਂ ਨੇ
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ, ਕਿਸੇ ਦਾ ਆਉਣੀ ਆ ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਫਾਇਦਾ ਦੱਸੋ ਯਾਰ। ਉਹ ਖੜ ਜਾ ਉੱਥੇ। ਬਾਈ, ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਾਈ। ਕੀ ਕਰੋਗੇ? ਸਾਡੇ ਪਿੰਡ ਦੇ ਜੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ, ਸਾਰੇ ਲੋਕ ਆਉਣੇ, ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨਮਾਨ ਉਰੋਂ ਆ ਕੇ ਮੁੜ ਕੇ ਗਿਆ ਬਾਈ। ਕਿੱਥੇ ਆ ਗਿਆਨਮਾਨ? ਕਿੱਥੇ ਆ ਗਿਆਨਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ। ਹੈਂ, ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ੍ਹ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ। ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ। ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਤੇ, ਸੜਕਾਂ ਪੱਟਤੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈਂ, ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈਂ, ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈਂ, ਆ ਸਾਡੇ ਵਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ। ਕੀ ਗੱਲ ਹੈ?
ਉਹਨਾਂ ਦੀ ਬਣਾ, ਇਹਨਾਂ ਨੇ
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ, ਕਿਸੇ ਦਾ ਆਉਣੀ ਆ ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਫਾਇਦਾ ਦੱਸੋ ਯਾਰ। ਉਹ ਖੜ ਜਾ ਉੱਥੇ। ਬਾਈ, ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਾਈ। ਕੀ ਕਰੋਗੇ? ਸਾਡੇ ਪਿੰਡ ਦੇ ਜੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ, ਸਾਰੇ ਲੋਕ ਆਉਣੇ, ਕਿਉਂ ਰੋਕ ਰਹੇ ਨੇਗੇ?
ਕੀ ਗੱਲਬਾਤ ਹੈ? ਆ ਗਿਆਨ ਮਾਨ ਉਰੋਂ ਆ ਕੇ ਮੁੜ ਕੇ ਗਿਆ ਬਾਈ। ਕਿੱਥੇ ਆ ਗਿਆਨ ਮਾਨ? ਕਿੱਥੇ ਆ ਗਿਆਨ ਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ ਹੈ। ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।